ਹਾਂਜੀ, ਹੁਣ ਅਸੀਂ ਪਹੁੰਚੇ ਆਂਗੇ ਨਾਡਾ ਸਾਹਿਬ ਗੁਰਦੁਆਰਾ ਪਾਤਸ਼ਾਹੀ ਦਸਵੀਂ। ਇਹ ਗੁਰਦੁਆਰਾ ਸਾਹਿਬ ਕਾਲਕਾ ਰੋਡ ਤੇ ਸਥਿਤ ਹੈਗਾ। ਪਹਾੜੀਆਂ ਦੇ ਬਿਲਕੁਲ ਵਿਚਕਾਰ ਵਸਿਆ ਹੋਇਆ ਇਹ ਗੁਰਦੁਆਰਾ ਸਾਹਿਬ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਪਹੁੰਚੇ ਆਂਗੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਨਾਡਾ ਸਾਹਿਬ। ਇਹ ਗੁਰਦੁਆਰਾ ਸਾਹਿਬ ਚੰਡੀਗੜ੍ਹ ਤੋਂ ਕਾਲਕਾ ਰੋਡ ਤੇ ਉੱਤੇ ਸਥਿਤ ਹੈ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਮੇਨ ਗੇਟ ਹੈ, ਜਿੱਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਦਰਬਾਰ ਸਾਹਿਬ ਦੇ ਵਿੱਚ ਐਂਟਰ ਕਰਦੇ ਹਾਂ। ਉਹਦੇ ਨਾਲ ਹੀ ਗੁਰੂ ਕਾ ਲੰਗਰ ਹੈਗਾ। ਆ ਸਾਰੀ ਪਾਰਕਿੰਗ ਦੀ ਜਗ੍ਹਾ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਆ ਸਾਰੀ ਪਾਰਕਿੰਗ ਹੈ। ਉਹ ਸਾਹਮਣੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀਵਾਨ ਹਾਲ ਹੈ ਤੇ ਉਧਰ ਸਾਹਮਣੇ ਤੁਹਾਡੇ ਦੇਖ ਸਕਦੇ ਹੋ ਤੁਸੀਂ ਪਾਣੀ ਵਾਲੀ ਟੈਂਕੀ ਤੋਂ ਬਿਲਕੁਲ ਉਰਲੇ ਪਾਸੇ ਭਾਈ ਨਾਡੂ ਸ਼ਾਹ ਡਿਸਪੈਂਸਰੀ ਹੈ, ਜਿੱਥੋਂ ਫ੍ਰੀ ਦੇ ਵਿੱਚ ਤੁਸੀਂ ਕੋਈ ਦਵਾਈ ਬੂਟੀ ਲੈ ਸਕਦੇ ਹੋ। ਆਹ ਸ਼੍ਰੀ ਭੈਣੀ ਸਾਹਿਬ ਵਾਲਿਆਂ ਦੀ ਖੋਏ ਵਾਲੀ ਕੁਲਫੀ, ਮਿਲਕ ਬਦਾਮ ਲੱਗਿਆ ਹੋਇਆ। ਉਹ ਸਾਹਮਣੇ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਹੈ ਤੇ ਨਾਲ ਹੀ ਗੁਰੂ ਕਾ ਲੰਗਰ ਹੈ, ਜਿੱਥੇ ਉਹਦੇ ਨਾਲ ਹੀ H D F C bank ਹੈ, ਉਹਦਾ ਏ ਟੀ ਐਮ ਹੈਗਾ, ਤਾਂ ਕਿ ਜੇ ਕਿਸੇ ਨੇ ਕੋਈ ਪੈਸਾ ਟਕਾ ਕਢਾਉਣਾ ਹੋਵੇ ਤਾਂ ਇੱਥੋਂ ਕਢਾ ਸਕਦਾ ਹੈ। ਹੋਰ ਵੀ ਗੁਰਦੁਆਰਾ ਸਾਹਿਬ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਇੱਥੋਂ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਲੈ ਸਕਦੇ ਹੋ। ਇਹ ਜਿੰਨੇ ਵੀ ਕਾਊਂਟਰ ਨੇ, ਇੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਦੀ ਪਰਚੀ ਮਿਲਦੀ ਹੈ। ਆ ਸਾਹਮਣੇ ਇਤਿਹਾਸ ਲਿਖਿਆ ਹੋਇਆ ਹੈ। ਆ ਗੁਰਦੁਆਰਾ ਸਾਹਿਬ ਦੀ, ਦਰਬਾਰ ਸਾਹਿਬ ਦੀ ਬਿਲਡਿੰਗ ਹੈ। ਆਹ ਸੰਖੇਪ ਇਤਿਹਾਸ ਲਿਖਿਆ ਹੋਇਆ ਇਸ ਸਥਾਨ ਦਾ। ਉਹ ਸਾਹਮਣੇ ਲੰਗਰ ਹਾਲ ਹੈ। ਬਹੁਤ ਹੀ ਵਧੀਆ ਮਾਹੌਲ ਹੈ ਉਰੇ, ਬਹੁਤ ਵਧੀਆ ਜੀ ਲੱਗਦਾ ਆ ਕੇ। ਜ਼ਰੂਰ ਇੱਕ ਵਾਰ ਉਰੇ ਆ ਕੇ ਜਾਓ। ਜਦੋਂ ਕੋਈ ਵੀ ਕਾਲਕਾ ਕਨੀ ਜਾਂ ਸ਼ਿਮਲੇ ਕਨੀ ਲੰਘਦਾ ਤਾਂ ਰਸਤੇ 'ਚ ਇਹ ਗੁਰਦੁਆਰਾ ਸਾਹਿਬ ਆਉਂਦਾ, ਤਾਂ ਜ਼ਰੂਰ ਉਰੇ ਦੋ ਘੰਟੇ ਲਾ ਕੇ ਜਾਓ, ਬਹੁਤ ਮਨ ਨੂੰ ਸਕੂਨ ਮਿਲਦਾ ਹੈ। ਆਹ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਹੈ ਜੀ।
ਆ ਜੋ ਰਸਤਾ ਹੈ, ਇਹ ਲੰਗਰ ਹਾਲ ਨੂੰ ਜਾ ਰਿਹਾ। ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰੂ ਗੋਬਿੰਦ ਸਿੰਘ ਨਿਵਾਸ, ਜੋ ਉਰੇ ਸੰਗਤ ਦੂਰ ਦੁਰਾਡੇ ਤੋਂ ਆਉਂਦੀ ਹੈ, ਉਹ ਉਰੇ ਰਾਤ ਨੂੰ ਰਹਿ ਸਕਦੀ ਹੈ। ਆਹ ਸੰਗਤ ਜੀ ਹੈਗਾ ਆਪਣਾ ਗੁਰੂ ਕਾ ਲੰਗਰ, ਇੱਥੇ ਸੰਗਤ ਪ੍ਰਸ਼ਾਦਾ ਪਾਣੀ ਛਕਦੀ ਹੈ। ਆਹ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਗੁਰਦੁਆਰਾ ਸਾਹਿਬ ਦੇ ਬਾਹਰ। ਆਹ ਸਾਹਮਣੇ ਤੁਸੀਂ ਕੱਚੀਆਂ ਪਹਾੜੀਆਂ ਦੇਖ ਰਹੇ ਹੋ। ਆਹ ਸਾਰੀਆਂ ਦੁਕਾਨਾਂ ਨੇ।
ਅੱਛਾ ਵੀ ਬੈਠ ਕੇ ਮਾਤਾ।
ਇੱਥੋਂ ਸੰਗਤ ਜੀ ਤੁਸੀਂ ਕਿਤਾਬਾਂ ਲੈ ਸਕਦੇ ਹੋ, ਇਤਿਹਾਸ ਨਾਲ ਸੰਬੰਧਿਤ ਕੋਈ ਵੀ ਕਿਤਾਬ ਇੱਥੋਂ ਤੁਸੀਂ ਖਰੀਦ ਸਕਦੇ ਹੋ। ਇਹ ਕਿਤਾਬਾਂ ਦੀ ਸਟਾਲ ਜੋੜਾ ਘਰ ਦੇ ਬਿਲਕੁਲ ਨਾਲ ਹੀ ਲੱਗੀ ਹੁੰਦੀ ਹੈ ਜਦੋਂ ਆਪਾਂ ਗੁਰਦੁਆਰਾ ਸਾਹਿਬ ਚੋਂ ਬਾਹਰ ਨਿਕਲਦੇ ਹਾਂ।
ਤੇ ਹੁਣ ਸੰਗਤ ਜੀ ਚੱਲੇ ਹਾਂ ਆਪਾਂ ਵਾਪਸ ਚੰਡੀਗੜ੍ਹ ਨੂੰ। ਇਹ ਜੋ ਰੋਡ ਤੁਸੀਂ ਦੇਖ ਰਹੇ ਹੋ, ਇਹ ਅੱਗੇ ਸ਼ਿਮਲੇ ਨੂੰ ਨਿਕਲਦੀ ਹੈ, ਕਾਲਕਾ ਨੂੰ ਜਾਂਦੀ ਹੈ। ਤੇ ਆਪਾਂ ਹੁਣ ਜਾ ਰਹੇ ਹਾਂਗੇ ਵਾਪਸ ਚੰਡੀਗੜ੍ਹ ਨੂੰ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।